ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਭੈਣੀ ਮੀਆਂ ਖਾਂ ਦੇ ਵਿੱਚ ਸ਼ਕਤੀਮਾਨ ਕੰਪਨੀ ਦੇ ਵਿੱਚ ਇੱਕ ਅੱਜ ਕੰਪਨੀ ਵੱਲੋਂ ਇੱਕ ਵੱਡੀ ਟੀਮ ਆਈ ਹੈ। ਸੋ ਇੱਥੋਂ ਦੇ ਓਨਰ ਨੇ ਜੀਐਮ ਕਾਹਲੋਂ ਸਾਹਿਬ, ਸੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀਐਮ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੰਪਨੀ ਵਾਲੇ ਸ਼ਕਤੀਮਾਨ ਵਾਲੇ ਤੁਹਾਡੇ ਕੋਲ ਪਹੁੰਚੇ ਨੇ, ਇਸ ਇਲਾਕੇ ਦੇ ਬਹੁਤ ਹੀ ਜਿਹੜੇ ਕਿਸਾਨ ਨੇ ਤੁਹਾਡੇ ਕੋਲ ਮੌਜੂਦ ਨੇ, ਔਰ ਇਸ ਦਾ ਮੇਨ ਏਜੰਡਾ ਕੀ ਹੈ?
ਸਭ ਤੋਂ ਪਹਿਲਾਂ ਮੈਂ ਲੋਕ ਪੰਜਾਬ ਆਵਾਜ਼ ਨੂੰ, Punjab Di Awaz ਚੈਨਲ ਨੂੰ ਜੀ ਆਇਆਂ ਕਹਿੰਦਾ।
Punjab Di Awaz, ਕੋਈ ਗੱਲ ਨਹੀਂ, ਚਲੋ ਕਰ ਲਾਂਗੇ।
ਮੈਂ ਸਭ ਤੋਂ ਪਹਿਲਾਂ ਮੈਂ Punjab Di Awaz ਚੈਨਲ ਨੂੰ ਜੀ ਆਇਆਂ ਕਹਿੰਦਾ ਤੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਸ ਸਮਾਜਿਕ ਕੰਮ ਨੂੰ ਕਵਰ ਕਰਨ ਵਾਸਤੇ ਆਏ ਹੋ।
ਹੂੰ
ਅੱਜ ਦਾ ਜਿਹੜਾ ਇਹ ਏਜੰਡਾ ਹੈ ਮੇਨ ਇਸ ਮਕਸਦ ਦਾ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਤੇ ਖਾਸ ਤੌਰ ਸਾਡੇ ਪਛੜੇ ਇਲਾਕੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਮਸ਼ੀਨਰੀ ਖਰੀਦਦੇ ਆ ਤੇ ਉਹਨਾਂ ਨੂੰ ਮਸ਼ੀਨਰੀ ਦੀ ਕੁਆਲਿਟੀ ਦਾ ਨਹੀਂ ਪਤਾ। ਉਹ ਸਸਤੇ ਮਹਿੰਗੇ ਦੇ ਲਾਲਚ ਦੇ ਵਿੱਚ ਆ ਕੇ ਮਾੜਾ ਮਟੀਰੀਅਲ ਖਰੀਦ ਲੈਂਦੇ ਆ ਤੇ ਵਾਰ-ਵਾਰ ਮੁੜ ਕੇ ਮਿਸਤਰੀਆਂ ਕੋਲ ਜਾਂਦੇ ਆ।
ਹੂੰ ਹੂੰ
ਇਹ ਸ਼ਕਤੀਮਾਨ ਕੰਪਨੀ ਦੀ ਜਿਹੜੀ ਡੀਲਰਸ਼ਿਪ ਜਾਂਦੀ ਆ, ਇਹਦਾ ਉਦੇਸ਼ ਵੀ ਇਹੀ ਹੈ ਕਿ ਲੋਕਾਂ ਨੂੰ ਕੁਆਲਿਟੀ ਦੀ ਚੀਜ਼ ਬਾਰੇ ਜਾਗਰੂਕ ਕੀਤਾ ਜਾਵੇ ਤੇ ਉਸ ਚੀਜ਼ ਤੋਂ ਲੋਕੀ ਫਾਇਦਾ ਉਠਾ ਸਕਣ। ਅੱਜ ਕੰਪਨੀ ਦੇ ਇੰਜੀਨੀਅਰ ਨੇ ਆ ਕੇ ਬਹੁਤ ਸਾਰੇ ਕਿਸਾਨਾਂ ਦੇ ਇਕੱਠ ਨੂੰ, ਚੰਗੇ ਪ੍ਰੋਗਰੈਸਿਵ ਜ਼ਿਮੀਂਦਾਰਾਂ ਨੂੰ ਕੱਲੇ ਕੱਲੇ ਇੰਪਲੀਮੈਂਟ ਬਾਰੇ ਦੱਸਿਆ ਕਿ ਇਹਦਾ ਕੀ ਫਾਇਦਾ ਵਾ, ਦੂਜੀਆਂ ਕੰਪਨੀਆਂ ਵਿੱਚ ਕੀ ਵਾਧਾ ਵਾ ਤੇ ਇਹਦੇ ਕੀ ਲਾਭ ਆਪਾਂ ਲੈ ਸਕਦੇ ਹਾਂ। ਇਹਦੇ ਨਾਲ ਨਾਲ ਹੀ ਬੈਂਕ ਦੀਆਂ ਟੀਮਾਂ ਆਈਆਂ ਸੀ, ਜਿਨ੍ਹਾਂ ਨੇ ਕਿਸਾਨਾਂ ਨੂੰ ਦੱਸਿਆ ਕਿ ਜੇ ਉਹ ਉਹਨਾਂ ਰਾਹੀਂ ਖਾਸ ਸਕੀਮਾਂ ਰਾਹੀਂ ਇੰਪਲੀਮੈਂਟ ਕਰਜ਼ੇ ਤੇ ਲੈਂਦੇ ਆ ਤੇ ਉਹਨਾਂ ਨੂੰ ਬਹੁਤ ਘੱਟ ਵਿਆਜ ਤੇ ਮਿਲਣਗੇ। ਜਿਵੇਂ ਆਮ ਤੌਰ ਤੇ ਖੇਤੀਬਾੜੀ ਦੇ ਇੰਪਲੀਮੈਂਟ ਜਾਂ ਟਰੈਕਟਰ ਲੈਂਦੇ ਬਾਰਾਂ ਪਰਸੈਂਟ ਵਿਆਜ ਤੇ ਮਿਲਦੇ ਨੇ, ਉਹਨਾਂ ਨੇ ਇੱਕ ਸਕੀਮ ਦੱਸੀ ਹੈ ਜਿਸ 'ਚ ਉਹਨਾਂ ਨੂੰ ਨੌ ਪਰਸੈਂਟ ਵਿਆਜ ਤੇ ਟਰੈਕਟਰ ਵੀ ਮਿਲੇਗਾ ਤੇ ਇੰਪਲੀਮੈਂਟ ਵੀ ਮਿਲਣਗੇ, ਤੇ ਜੇ ਕਿਸਾਨ ਸਹੀ ਕਿਸ਼ਤਾਂ ਤਾਰੇਗਾ ਤਾਂ ਤਿੰਨ ਪਰਸੈਂਟ ਵਿਆਜ ਦੀ ਮਾਫੀ ਵੀ ਹੋਵੇਗੀ।
ਹੂੰ ਹੂੰ ਅੱਛਾ ਜੀ।
ਮਤਲਬ ਕਿ ਉਹਨਾਂ ਨੂੰ ਛੇ ਪਰਸੈਂਟ ਵਿਆਜ ਤੇ ਹੀ ਨਾਲ ਚੱਲ ਜਾਏਗਾ ਕੰਮ ਉਹਨਾਂ ਦਾ।
ਹੂੰ
ਤੇ ਕੰਪਨੀ ਨੇ ਦੱਸਿਆ ਕਿ ਇਸ ਮਹੀਨੇ ਵਿੱਚ ਸਪੈਸ਼ਲ ਸਕੀਮ ਚੱਲ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੇ ਪ੍ਰੋਡਕਟਸ ਦੇ ਉਹਦੇ ਰੇਟ ਕਿਸਾਨਾਂ ਵਾਸਤੇ ਡਿਸਕਾਊਂਟ ਦਿੱਤੇ ਆ, ਸਪੈਸ਼ਲ ਸਕੀਮ ਦਿੱਤੀ ਹੈ। ਸਤਾਈ ਮਾਰਚ ਤੱਕ ਜਿਹੜੇ ਲੋਕ ਰੋਟਾਵੇਟਰ ਖਰੀਦਣਗੇ ਉਹਨਾਂ ਨੂੰ ਪੰਜ ਛੇ ਹਜ਼ਾਰ ਰੁਪਏ ਦੀ ਖਾਸ ਰਿਆਇਤ ਆ। ਇਸ ਤਰ੍ਹਾਂ ਉਹਨਾਂ ਨੇ ਹੋਲੀ ਨੂੰ ਮੁੱਖ ਰੱਖ ਕੇ ਬਹੁਤ ਸਾਰੇ ਇਨਾਮ ਰੱਖੇ ਆ, ਜਿਹਦਾ ਇੰਡੀਆ ਲੈਵਲ ਤੇ ਡਰਾ ਕੱਢਿਆ ਜਾਣਾ। ਜਿਹੜੇ ਕਿਸਾਨ ਸਤਾਈ ਮਾਰਚ ਤੋਂ ਪਹਿਲਾਂ ਪਹਿਲਾਂ ਸੰਦ ਖਰੀਦਣਗੇ ਉਹਨਾਂ ਨੂੰ ਕੂਪਨ ਮਿਲੇਗਾ। ਕੂਪਨ ਮਿਲਣ ਦੇ ਬਾਅਦ ਉਹ 'ਚ ਲੱਕੀ ਡਰਾ ਨਿਕਲਣਗੇ, ਜਿਹਦੇ ਵਿੱਚ ਕਾਰਾਂ ਨੇ, ਬਾਈਕਸ ਨੇ, L C D L E D ਨੇ, ਵਾਸ਼ਿੰਗ ਮਸ਼ੀਨਾਂ ਨੇ, ਮੋਬਾਈਲ ਨੇ, ਇਸ ਤਰ੍ਹਾਂ ਬਹੁਤ ਸਾਰੇ ਇਨਾਮ ਨੇ।
ਹੂੰ ਹੂੰ
ਤੇ ਉਹ ਤੋਂ ਇਲਾਵਾ ਹਰ ਬੰਦੇ ਵਾਸਤੇ ਇੱਕ ਗਿਫਟ ਜਿਹੜਾ ਉਹ ਜ਼ਰੂਰੀ ਰੱਖਿਆ ਗਿਆ ਵੀ ਚਾਹੇ ਕਿਸੇ ਦੀ ਲਾਟਰੀ ਨਹੀਂ ਨਿਕਲਦੀ, ਉਹਨੂੰ ਇੱਕ ਡਿਨਰ ਸੈੱਟ ਦਿੱਤਾ ਜਾਣਾ ਹੈ।
ਅੱਛਾ, ਠੀਕ ਹੈ।
ਇਹ
ਸੋ ਆਪਣੇ ਸ਼ਕਤੀਮਾਨ ਸੰਦਾਂ ਦੇ ਵਿੱਚ ਜਿਹੜੇ ਆ ਖਾਸ ਸਪੈਸ਼ਲ ਕੁਝ ਲੱਗਾ ਹੈ, ਕਿਉਂਕਿ ਸੰਦ ਦੇ ਹੋਰ ਵੀ ਬਹੁਤ ਨੇ ਪੰਜਾਬ ਦੇ ਵਿੱਚ, ਰੇਟ ਕਈ ਘਾਟੇ ਤੇ ਵੀ ਮਿਲ ਜਾਂਦੇ ਨੇ, ਜਿਵੇਂ ਕਿ ਤੁਸੀਂ ਦੱਸਿਆ, ਔਰ ਇਹਨਾਂ ਵਿੱਚ ਖਾਸੀਅਤ ਕੀ ਹੈ?
ਜੀ ਇਸ ਤਰ੍ਹਾਂ ਜੀ, ਇੱਕ ਤੇ ਸਟੈਂਡਰਡ ਦੀ ਕੰਪਨੀ ਆ ਤੇ ਇਹ ਨਵੇਂ ਲੋਹੇ ਤੋਂ ਸੰਦ ਤਿਆਰ ਕਰਦੀ ਹੈ ਪਹਿਲੀ ਵਾਰ, ਢਾਲੇ ਹੋਏ ਲੋਹੇ ਤੋਂ ਨਹੀਂ ਕਰਦੀ।
ਠੀਕ ਹੈ।
ਇੱਕ ਇਹਦੀ ਕੁਆਲਿਟੀ ਬਿਹਤਰ ਆ। ਦੂਸਰਾ, ਏਡੀ ਵੱਡੀ ਕੰਪਨੀ ਆ ਜਿਹੜੀ ਸੱਤਰ ਮੁਲਕਾਂ ਦੇ ਵਿੱਚ ਆਪਣੇ ਇੰਪਲੀਮੈਂਟ ਐਕਸਪੋਰਟ ਕਰ ਰਹੀ ਆ, ਇਹਦਾ ਮਤਲਬ ਕੁਆਲਿਟੀ ਹੈ ਤੇ ਬਾਹਰ ਦੇ ਮੁਲਕਾਂ 'ਚ ਜਾਂਦੀ ਹੈ।
ਹੂੰ। ਠੀਕ ਹੈ। ਹੂੰ।
ਦੂਸਰੀ ਗੱਲ ਹੈ ਵੀ ਇਹਦੇ 'ਚ ਦੋ ਦੋ ਸਾਲ ਦੀ, ਤਿੰਨ ਤਿੰਨ ਸਾਲ ਦੀ ਗਰੰਟੀ ਹੈ ਤੇ ਵਾਰੰਟੀ ਹੈ।
ਠੀਕ ਹੈ।
ਤੀਜੀ ਚੀਜ਼ ਹੈ ਵੀ ਸੇਲ ਤੇ ਸਰਵਿਸ, ਸੇਲ ਦੇ ਬਾਅਦ ਸਰਵਿਸ ਤੇ ਸਪੇਅਰ ਦੀ ਬੜੀ ਵੱਡੀ ਇਹਨਾਂ ਦੀ ਚੇਨ ਆ, ਜਿਹਦੇ 'ਚ ਫਾਰਮਰ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ।
ਹੂੰ। ਠੀਕ ਹੈ।
ਆਮ ਸੰਦ ਲੋਕੀ ਲੈ ਲੈਂਦੇ ਆ, ਖਰਾਬ ਹੋ ਜਾਂਦਾ, ਪਿੱਛੇ ਕੋਈ ਮਿਸਤਰੀ ਨਹੀਂ ਆਉਂਦਾ, ਕੋਈ ਮਕੈਨਿਕ ਹੀ ਨਹੀਂ ਆਉਂਦਾ।
ਹੂੰ।
ਇਹ ਜਿਸ ਤਰ੍ਹਾਂ ਹੁਣ ਸਾਡੀ ਡੀਲਰਸ਼ਿਪ ਹੈ ਐਮ ਟੀ ਐਸ ਐਸ ਭੈਣੀ ਮੀਆਂ ਖਾਂ, ਜਿਹੜੀ ਜ਼ਿਲ੍ਹਾ ਗੁਰਦਾਸਪੁਰ ਦੀ ਹੈ, ਤੇ ਵੱਡੀਆਂ ਗੰਨਾ ਵੱਢਣ ਵਾਲੀ ਮਸ਼ੀਨਾਂ ਜਿਹੜੀ ਪੰਜਾਬ ਦੀ ਅਸੀਂ ਯੂਜ਼ ਕਰ ਰਹੇ ਹਾਂ, ਸਾਡੇ ਟੈਕਨੀਸ਼ੀਅਨ ਫੀਲਡ 'ਤੇ ਜਾ ਕੇ ਸਰਵਿਸ ਕਰ ਰਹੇ ਆ, ਉੱਥੇ ਸਪੇਅਰ ਪਹੁੰਚਾ ਰਹੇ ਆ, ਉੱਥੇ ਜਾ ਕੇ ਸਰਵਿਸ ਕਰਕੇ ਆ।
ਹੂੰ। ਠੀਕ ਹੈ।
ਈਵਨ ਕਿਸਾਨ ਦੀ ਜੋ ਮਸ਼ੀਨ ਨਵੀਂ ਲੈਂਦਾ ਵਾ, ਉਹਦੇ ਅਪਡੇਟ ਕਰਾ ਕੇ ਆਉਂਦੇ ਆ। ਬੇਸ਼ੱਕ ਰੋਟਾਵੇਟਰ ਵੀ ਲਏ, ਅਸੀਂ ਉਹਦਾ ਰੋਟਾਵੇਟਰ ਇੱਕ ਵਾਰੀ ਪਹਿਲਾਂ ਜਾ ਕੇ ਚਲਵਾ ਕੇ ਆਉਣਾ ਖੇਤ ਦੇ ਵਿੱਚ, ਕਿਸਾਨ ਦੀ ਤਸੱਲੀ ਕਰਾ ਕੇ ਆਉਣਾ।
ਠੀਕ ਹੈ। ਤਸੱਲੀ ਕਰਾ ਕੇ।
ਇਹ ਜਿਹੜੀ ਸਰਵਿਸ ਤੇ ਸਪੇਅਰ ਦੀ ਗਰੰਟੀ ਹੈ, ਇਹ ਕੋਈ ਕੰਪਨੀ ਨਹੀਂ ਦੇ।
ਸੋ ਇਹ ਨੇ ਗੁਰਇਕਬਾਲ ਸਿੰਘ ਕਾਹਲੋਂ ਸਾਹਿਬ, ਜੀਐਮ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਹੀ ਵਧੀਆ ਕੁਆਲਿਟੀ ਦੇ ਸੰਦ, ਜਿਹੜਾ ਕਿ ਇੱਕ ਵਾਰ ਨਵਾਂ ਲੋਹਾ ਬਣਦਾ ਉਸ ਤੋਂ ਜਿਹੜੇ ਤਿਆਰ ਕੀਤੇ ਜਾਂਦੇ, ਔਰ ਇਹਨਾਂ ਰੂਟਾਵੇਟਰ ਦੀਆਂ ਸੀਲਾਂ ਖਾਸ ਕਰਕੇ ਬਹੁਤ ਹੀ ਜ਼ਬਰਦਸਤ ਨੇ, ਕਈ ਕਈ ਸਾਲ ਤੇ ਸੀਲਾਂ ਹੀ ਨਹੀਂ ਲੀਕ ਹੁੰਦੀਆਂ। ਤੇ ਕਦੀ ਵੀ ਤੁਸੀਂ ਜਿਹੜਾ ਸ਼ਕਤੀਮਾਨ ਕੰਪਨੀ ਦਾ ਰੂਟਾਵੇਟਰ ਹੈ ਕਿਸੇ ਵੀ ਵਰਕਸ਼ਾਪ ਤੇ ਖੁੱਲ੍ਹਾ ਨਹੀਂ ਵੇਖੋਗੇ। ਖਾਸੀਅਤ ਹੈ ਖਾਸ ਕਰਕੇ ਸ਼ਕਤੀਮਾਨ ਕੰਪਨੀ ਦੀ। ਹੋਰ ਵੀ ਬਹੁਤ ਸਾਰੇ ਇੰਪਲੀਮੈਂਟਸ ਹੈਗੇ ਨੇ, ਹੋਰ ਵੀ ਬਹੁਤ ਸਾਰੇ ਸੰਦ ਹੈਗੇ ਨੇ।
ਜੇ
ਸੋ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰੋ ਅੱਡਾ ਭੈਣੀ ਮੀਆਂ ਖਾਂ ਤੁਗਲਵਾ ਰੋਡ ਦੇ ਵਿੱਚ ਕਾਹਲੋਂ ਸਾਹਿਬ ਨੇ ਜੀਐਮ ਸ਼ਕਤੀਮਾਨ ਦੀ ਜਿਹੜੀ ਆ ਕੰਪਨੀ ਖੋਲ੍ਹ ਦਿੱਤੀ ਗਈ ਹੈ। ਔਰ ਖਾਸ ਕਰਕੇ ਇਹਨਾਂ ਦਾ ਮੇਨ ਮੋਟਿਵ ਹੈਗਾ ਹੈ, ਜਿੱਦਾਂ ਕਿ ਇਹਨਾਂ ਦੇ ਬਾਪੂ ਮੰਗਲ ਸਿੰਘ ਜੀ ਵਕੀਲ ਹੋਣਾ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ, ਬਿਨਾਂ ਪ੍ਰੋਫਿਟ ਤੋਂ ਜਿਹੜੇ ਆਏ ਸੇਵਾ ਕਰ ਰਹੇ ਨੇ ਇਸ ਇਲਾਕੇ ਦੀ ਖਾਸ ਕਰਕੇ। ਸੋ ਬਹੁਤ ਵੱਡੀ ਦੇਣ।
ਦਾ ਸਾਰਾ ਕੰਮ ਕਾਰ ਦੇਖ ਰਹੇ ਆ ਆਰਟੀ ਵਿੰਗ ਦਾ ਸ਼੍ਰੀ ਅਲੀਸ਼ਾ ਜੀ, ਜਿਹੜੇ ਐਫ ਈ ਵਿੰਗ ਦਾ ਕੰਮ ਦੇਖਦੇ ਆ। ਤੇ ਮਸ਼ੀਨਾਂ ਦੀ ਵੰਡ ਅਨੁਸਾਰ ਦੋ ਡਿਵੀਜ਼ਨਾਂ ਨੇ। ਤੀਸਰੀ ਡਿਵੀਜ਼ਨ ਹੈ ਸਾਡੀ ਵੱਡੀਆਂ ਮਸ਼ੀਨਾਂ ਵਾਲੀ, ਗੰਨੇ ਵਾਲੀ, ਜਿਹਦੇ 'ਚ ਗੰਨਾ ਵੱਢਣ ਵਾਲੀਆਂ ਮਸ਼ੀਨਾਂ ਨੇ, ਵੱਡੇ ਸਪਰੇਅ ਕਰਨ ਵਾਲੇ ਟਰੈਕਟਰ ਨੇ, ਉਹਨੂੰ ਅਸੀਂ ਆਰਟੀ ਡਿਵੀਜ਼ਨ ਕਹਿੰਦੇ ਹਾਂ, ਐਚ ਆਈ। ਇਹ ਤਿੰਨ ਡਿਵੀਜ਼ਨਾਂ ਨੇ। ਅੱਜ ਸਾਡੇ ਕੋਲ ਐਫ ਈ ਤੇ ਆਰਟੀ ਡਿਵੀਜ਼ਨ ਦੇ ਹੈੱਡ ਸਾਡੇ ਕੋਲ ਆਏ ਨੇ ਪੰਜਾਬ ਦੇ। ਮੈਂ ਆਪਣੀ ਡੀਲਰਸ਼ਿਪ ਵੱਲੋਂ ਤੇ ਸਾਰੇ ਇਲਾਕੇ ਦੀ ਸੰਗਤ ਵੱਲੋਂ ਇਹਨਾਂ ਨੂੰ ਜੀ ਆਇਆਂ ਕਰਦਾ। ਤੇ ਸਭ ਤੋਂ ਪਹਿਲਾਂ ਮੈਂ ਆਪਣੀ ਕੰਪਨੀ ਦੇ ਇੰਪਲਾਈਜ਼ ਨੂੰ ਕਹੂੰਗਾ ਕਿ ਉਹ ਤੇ ਸ਼ਾਹਬੇਗ ਸਿੰਘ ਜੀ ਉਹਨਾਂ ਨੂੰ ਬੁੱਕਾ ਦੇ ਕੇ ਜੀ ਆਇਆਂ ਕਹਿਣ।
ਇੱਧਰ ਆਓ। ਕੋਈ ਪਹਿਲਾਂ।
ਫਾਰਮਰ ਨੂੰ ਪ੍ਰੋਵਾਈਡ ਕਰਨੀਆਂ ਨੇ। ਉਹਦੇ ਵਿੱਚ ਜਿਹੜੀ ਆਪਣੀ ਆਪਣੀ ਤਿੰਨ ਸੈਗਮੈਂਟ ਆਉਂਦੇ ਨੇ। ਪਹਿਲਾ ਆਉਂਦਾ ਹੈ ਇੱਕ ਆਰਟੀ ਸੈਗਮੈਂਟ ਆਉਂਦਾ, ਜਿਸ ਦੇ ਵਿੱਚ ਰੋਟਾਵੇਟਰ ਦੀ ਰੇਂਜ ਆਉਂਦੀ ਹੈ, ਸੁਪਰ ਸੀਡਰ ਦੀ ਰੇਂਜ ਆਉਂਦੀ ਹੈ। ਉਹ ਆਪਣਾ ਤਕਰੀਬਨ ਢਾਈ ਫੁੱਟ ਤੋਂ ਸ਼ੁਰੂ ਹੋ ਕੇ ਰੋਟਾਵੇਟਰ ਬਾਰਾਂ ਫੁੱਟ ਤੱਕ ਆਪਾਂ ਆਲ ਓਵਰ ਇੰਡੀਆ ਦੇ ਵਿੱਚ ਸੇਲ ਕਰਦੇ। ਉਸ ਤੋਂ ਬਾਅਦ ਸਾਡਾ ਆ ਜਾਂਦਾ ਫਾਰਮ ਇਕਵਿਪਮੈਂਟ ਸੈਗਮੈਂਟ ਆ ਜਾਂਦਾ, ਜਿਸ ਦੇ ਵਿੱਚ ਸਾਡੇ ਜਿਹੜੇ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਵਿੱਚ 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 ਆਪਣੇ ਇੰਪਲੀਮੈਂਟ ਆਉਂਦੇ ਨੇ, ਜਿੱਦਾਂ ਆਪਾਂ ਇੰਪਲੀਮੈਂਟ ਆਪਣੀ ਕ੍ਰੌਪ ਦੀ ਪ੍ਰੀਪਰੇਸ਼ਨ, ਆਪਣੀ ਸੋਇਲ ਦੀ ਪ੍ਰੀਪਰੇਸ਼ਨ ਤੋਂ ਲੈ ਕੇ ਉਹਦੀ ਹਾਰਵੈਸਟ, ਉਹਦੀ ਸਾਂਭ ਸੰਭਾਲ ਤੇ ਸਾਰੇ ਜਿੰਨੇ ਵੀ ਆਪਣੇ ਇੰਪਲੀਮੈਂਟ ਆਉਂਦੇ ਨੇ, ਉਹ ਐਫ ਦੇ ਵਿੱਚ ਆਉਂਦੇ ਨੇ। ਉਸ ਤੋਂ ਬਾਅਦ ਆ ਜਾਂਦਾ ਹਾਈ ਟੈਕ। ਹਾਈ ਟੈਕ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੀ ਹੈ ਕਿ ਆਪਣੀਆਂ ਜਿਸ ਤਰ੍ਹਾਂ ਆਪਣੀ ਸ਼ੂਗਰ ਕੇਨ ਹਾਰਵੈਸਟਰ ਆਉਂਦੀ ਹੈ, ਪ੍ਰੋਟੈਕਟਰ ਆਉਂਦਾ ਆ, ਠੀਕ ਹੈ। ਉਸ ਤੋਂ ਬਾਅਦ ਕੁਝ ਹਾਈ ਟੈਕ ਮਸ਼ੀਨਰੀ ਆਉਂਦੀ ਹੈ ਜਿਹੜੀ ਕਿ ਆਪਣੀ ਹਾਈ ਟੈਕ ਦੇ ਵਿੱਚ ਆਉਂਦੀ ਹੈ। ਤਾਂ ਤਿੰਨੋਂ ਹੀ ਅਸੀਂ ਇਹਨਾਂ ਨੂੰ ਪੁਆਇੰਟ ਕੀਤੀਆਂ ਨੇ, ਤਿੰਨਾਂ ਦੇ ਵਿੱਚ ਹੀ ਇਹ ਡੀਲ ਕਰਦੇ ਨੇ, ਫਾਰਮਰ ਦੇ ਨਾਲ ਕਰਦੇ ਨੇ ਤੇ ਆਪਾਂ ਇਹਨਾਂ ਨੂੰ ਮਸ਼ੀਨਰੀ ਪ੍ਰੋਵਾਈਡ ਕਰਦੇ ਹਾਂ। ਤਾਂ ਇੱਕ ਮੈਂ ਤੁਹਾਨੂੰ ਕੰਪਨੀ ਬਾਰੇ ਛੋਟੀ ਜਿਹੀ ਇੱਕ ਇੰਟਰੋਡਕਸ਼ਨ ਦੇਵਾਂਗਾ ਕਿ ਸਾਡੀ ਕੰਪਨੀ ਨੇ ਕਿਸ ਤਰ੍ਹਾਂ ਸ਼ੁਰੂਆਤ ਕੀਤੀ ਹੈ, ਕਿਸ ਤਰ੍ਹਾਂ ਉਹਨਾਂ ਨੇ ਅੱਗੇ ਗਰੋ ਕੀਤਾ ਹੈ। ਤੇ ਸ਼ੁਰੂਆਤ ਜਿਹੜੀ ਹੁੰਦੀ ਹੈ, ਦੇਖੋ, ਕੰਪਨੀ ਦੀ ਸ਼ੁਰੂਆਤ ਹੁੰਦੀ ਹੈ ਫਾਰਮਰ ਦੇ ਨਾਲ ਹੀ ਹੁੰਦੀ ਹੈ, ਠੀਕ ਹੈ। ਜੇ ਤੁਸੀਂ ਗਰੋ ਕਰੋਗੇ ਤਾਂ ਸਾਰੀਆਂ ਕੰਪਨੀਆਂ ਗਰੋ ਕਰਦੀਆਂ ਨੇ। ਉਸ ਦੇ ਲਈ ਰੂਟ ਟੂ ਰੋਟੀ, ਠੀਕ ਹੈ। ਮਤਲਬ ਦੇਖੋ, ਪਹਿਲਾਂ ਜਿੱਦਾਂ ਆਪਾਂ ਬਿਜਾਈ ਕਰ ਰਹੇ ਹਾਂ, ਫਿਰ ਆਪਾਂ ਸਾਂਭ ਸੰਭਾਲ ਕਰਦੇ ਹਾਂ, ਫਿਰ ਕਟਾਈ ਕਰਦੇ ਹਾਂ, ਫਿਰ ਉਹਦੀ ਆਪਾਂ ਢੋਆ ਢਵਾਈ ਕਰਦੇ ਹਾਂ, ਉੱਥੇ ਜਿੱਥੇ ਜਿੱਥੇ ਆਪਾਂ ਸਪਲਾਈ ਦੇਣੀ ਸਪਲਾਈ ਕਰਦੇ ਹਾਂ, ਫਿਰ ਕਾਰਖਾਨਿਆਂ ਦੇ ਵਿੱਚ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਣਾ ਅੱਗੇ ਸਪਲਾਈ ਹੁੰਦੀ ਹੈ, ਅਲੱਗ-ਅਲੱਗ ਉਹਨੂੰ ਆਪਾਂ ਡਿਵਾਈਡ ਕਰਦੇ ਹਾਂ, ਫਿਰ ਜਾ ਕੇ ਰੋਟੀ ਬਣਦੀ ਹੈ, ਠੀਕ ਹੈ। ਤਾਂ ਫਾਰਮਰ ਹੀ ਇੱਕ ਪ੍ਰੋਡਿਊਸਰ ਹੈਗਾ। ਆਪਾਂ ਕਹਿੰਦੇ ਹਾਂ ਕਿ ਨੋ ਫਾਰਮਰ ਨੋ ਫੂਡ। ਆਪਣਾ ਪਿੱਛੇ ਜੇ ਚੱਲਿਆ ਵੀ ਸੀਗਾ ਕਿ ਜੇ ਫਾਰਮਰ ਨਹੀਂ ਹੈਗਾ ਤਾਂ ਫੂਡ ਵੀ ਨਹੀਂ ਹੈਗਾ। ਤੇ ਆਪਣੀ ਜਿਹੜੀ ਇੰਡੀਆ ਦੇ ਵਿੱਚ ਆਪਾਂ ਦੇਖੀ ਜਾਵੇ ਤੇ ਮੇਜਰ ਕ੍ਰੌਪਸ ਜਿਹੜੀਆਂ ਰਹਿੰਦੀਆਂ ਨੇ, ਰਾਈਸ, ਵੀਟ, ਮੇਜ਼, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਕਾਟਨ ਆ ਗਈ, ਜੂਟ ਆ ਗਈ। ਜਿੱਦਾਂ ਪੰਜਾਬ ਦੇ ਵਿੱਚ ਤਾਂ ਆਪਣੀਆਂ ਚਾਰ ਫਸਲਾਂ ਹੀ ਚੱਲਦੀਆਂ ਨੇ, ਆਲੂ, ਕਣਕ, ਝੋਨਾ, ਮੱਕੀ, ਇਹ ਵਾਲੀਆਂ ਮੇਨ ਰਹਿੰਦੀਆਂ ਨੇ। ਤੇ ਆਪਾਂ ਜਿੱਦਾਂ ਮੂੰਗੀ ਵਗੈਰਾ ਤੇ ਆਪਾਂ ਅਜੇ ਸ਼ਿਫਟ ਨਹੀਂ ਹੋਏ ਆ ਪ੍ਰੋਪਰ ਤਰ੍ਹਾਂ। ਇਹ ਸਾਡਾ ਜਿੱਦਾਂ ਜਿਹੜਾ ਹੈਗਾ ਵਰਲਡ ਰੈਂਕ ਹੈ ਆਪਣਾ, ਵੀਟ ਦੇ ਵਿੱਚ ਆਪਣਾ ਕਿੰਨਾ ਰੈਂਕ ਹੈਗਾ? ਦੋ ਨੰਬਰ ਤੇ ਹੈ। ਰਾਈਸ ਦੇ ਵਿੱਚ ਦੋ ਨੰਬਰ ਤੇ ਹੈ, ਟੀ ਦੇ ਵਿੱਚ ਦੋ ਤੇ ਹੈ, ਪੋਟੈਟੋ ਦੇ ਵਿੱਚ ਆਪਾਂ ਸੈਕਿੰਡ ਤੇ ਹੈ।